ਆਪਾਂ ਇਹ ਮਤਕਾਲ ਜੀ ਹੁਣ ਜਿੱਤ ਕੇ ਨੇ ਜਿੱਤ ਤੋਂ ਬਾਅਦ ਉਹ ਬਾਹਰ ਆਉਣਗੇ ਕਾਨੂੰਨੀ ਮਾਰਾ ਦਾ ਕੀ ਕਹਿਣਾ ਹਾਂਜੀ ਕਾਨੂੰਨੀ ਮਾਰਾ ਦਾ ਵੱਖਰੀ ਵੱਖਰੀ ਰਏ ਆ ਕਿ ਉਹਨਾਂ ਦਾ ਇਹ ਤੇ ਕਹਿਣਾ ਸਾਡੇ ਵਕੀਲ ਅਸੀਂ ਕੈਂਡੀਗਰ ਗਏ ਸੀ ਪਰਸੋਂ ਉਹਨਾਂ ਨੇ ਕਿਹਾ ਵੀ ਸੌ ਤੇ ਉਹਨਾਂ ਨੂੰ ਚੁਕਾਉਣੀ ਪੈਣੀ ਹੈ ਬਾਕੀ ਪੰਜਾਬ ਸਰਕਾਰ ਦੇ ਅਸ ਵਿੱਚ ਹੈ ਕਿ ਐਨਐਸਏ ਹਟਾਉਂਦੀ ਹੈ ਜਾਂ ਉਹਦੇ ਉੱਤੇ ਕੋਈ ਹੋਰ ਵੀ ਜਿਵੇਂ ਇਹ ਜਨਾਲਾ ਕੇਸ ਹੈਗਾ ਵੀ ਉਹਨਾਂ ਨੇ ਅਜਨਾਲੇ ਦੇ ਛਾੜੇ ਤੇ ਹਮਲਾ ਕੀਤਾ ਉਈ ਉਹ ਜਗੇਸ ਪਾਰਟੀ ਨੂੰ ਅੰਦਰ ਰੱਖ ਸਕਦੇ ਕਿਉਂਕਿ ਐਨਡੀਆ ਵੀ ਸਰਕਾਰ ਜਿਹੜੀ ਆ ਗਿਆ ਲੜਖੜਾ ਰਹੀ ਹੈ ਜੀ ਆ ਭਾਈ ਅੰਮ੍ਰਿਤਪਾਲ ਜੀ ਭਾਈ ਸਾਹਿਬ ਜੀ ਸਿੰਘ ਜਿਹੜੇ ਹੈਗੇ ਉਹ ਆਜ਼ਾਦ ਉਮੀਦਵਾਰ ਜਿੱਤੇ ਨੇ ਉਹ ਕਿਹੜੇ ਪੱਖ ਦੇ ਵਿੱਚ ਜਾਣਗੇ ਕੀ ਸਰਕਾਰ ਉਹਨਾਂ ਨੂੰ ਸਲਾਹ ਮਸਲੇ ਨਾਲ ਬੈਠ ਕੇ ਲੇਗੀ ਕਿ ਨਹੀਂ ਲੇਗੀ ਮੇਰੇ ਖਿਆਲ ਹੈ ਉਹਨਾਂ ਦੀ ਇਡੀਓਲੋਜੀ ਜਾਂ ਸਾਡੀ ਇਡੀਓਲੋਜੀ ਤਾਂ ਇਹੋ ਹੀ ਆ ਕਿ ਅਸੀਂ ਦਿੱਲੀ ਵਾਲਿਆਂ ਨਾਲ ਨਹੀਂ ਜਾਣਾ ਅਸੀਂ ਤਾਂ ਪੰਜਾਬ ਦੇ ਭਲੇ ਲਈ ਇਲੈਕਸ਼ਨ ਲੜੀ ਹੈ ਤੇ ਪੰਜਾਬ ਲਈ ਅਸੀਂ ਖੜਨਾ ਹੈ ਅਸੀਂ ਕਿਸੇ ਵੀ ਉਹਦੇ ਉੱਥੇ ਤੇ ਫਿਰ ਸਮਝੌਤੇ ਹੀ ਹੋਣਗੇ ਨਾ ਜੇ ਦਿੱਲੀ ਚ ਜਾਊ ਮੇਰੀ ਸਲਾਹ ਹੈ ਉਹਨਾਂ ਨੂੰ ਅੱਜ ਮੈਨੂੰ ਅਮਰਕਲ ਸਿੰਘ ਮਿਲਾਈ ਨੂੰ ਮੇਰੀ ਸਲਾਹ ਹੈ ਉਹਨਾਂ ਨੂੰ ਵੀ ਆਪਾਂ ਪੰਜਾਬ ਲਈ ਲੜੀਏ ਮਰੀਏ ਜੋ ਵੀ ਹੋਊਗਾ ਅਸੀਂ ਪੰਜਾਬ ਲਈ ਕਰੀਏ ਦਿੱਲੀ ਨਾਲ ਦੇ ਸਾਡਾ ਜੇ ਕੋਈ ਸਮਝੌਤਾ ਹੋਊਗਾ ਤਾਂ ਸ਼ਰਤਾਂ ਨਾਲ ਹੋਊਗਾ ਕੋਈ ਸਮਝੌਤਾ ਹੋਊਗਾ ਇਹ ਨਹੀਂ ਕਿ ਅਸੀਂ ਉਹਨਾਂ ਦੀ ਪਾਰਟੀ ਜੁਆਇਨ ਕਰਾਂਗੇ ਨੋ ਅਸੀਂ ਆਜ਼ਾਦ ਹੀ ਲੜਦੇ ਹਾਂ ਤੇ ਆਜ਼ਾਦ ਹੀ ਰਹਿਣਾ ਕੋਈ 27 ਇਲੈਕਸ਼ਨ ਆ ਰਹੇ ਵਿਧਾਨ ਸਭਾ ਦੇ ਇਲੈਕਸ਼ਨ ਆ ਰਿਹਾ ਜਿਹੜਾ ਖਾਲਾ ਪਰਿਵਾਰ ਆ ਖਾਲਾ ਪਰਿਵਾਰ ਵੱਲੋਂ ਇਸ ਜਿਹੜੀ ਹੈਗੀ ਆ ਪੱਦਕ ਲਹਿਰ ਨੂੰ ਅਜਾਜ ਵਕਤ ਹੋਏ ਅਜਾਜ ਕਿੰਨੀਆਂ ਜਿ ਸੀਟਾਂ ਜਿਹੜੀਆਂ ਹੈਗੀਆਂ ਤੇ ਪੱਦਕ ਵੀ ਦੇ ਉੱਪਰ ਨਰ ਜਾਣਗੀ ਇਹ ਤਾਂ ਦੇਖੋ ਜੀ ਗੁਰੂ ਮਹਾਰਾਜ ਦੇ ਵਟਸਐਪ 'ਪਰ ਖਾਲਾ ਪਰਿਵਾਰ ਕੌਣ ਹੈ ਖਾਲਾ ਪਰਿਵਾਰ ਤਾਂ ਮਨੁੱਖੀ ਅਧਿਕਾਰਾਂ ਦੇ ਸਤਿਸ਼ਟੀ ਪਲੇਟਫਾਰਮ ਤੇ ਖੜ ਕੇ ਲੋਕਾਂ ਦੀ ਲੜਾਈ ਦਿੰਦਾ ਤੇ ਉਹ ਦਿੰਦਾ ਰਹੂਗਾ ਜੋ ਵਾਇਗਰੂ ਮਨਜ਼ੂਰ ਹੋਊਗਾ ਨਾ ਉਹ ਹੋਊਗਾ ਖਾਲਾ ਪਰਿਵਾਰ ਦਾ ਇਲੈਕਸ਼ਨ ਕੋਈ ਅਜੰਡਾ ਹੀ ਨਹੀਂ ਉਹਨਾਂ ਦਾ ਕੰਮ ਹੈ ਲੜਨਾ ਸਰਦਾਰ ਖਾਲੜਾ ਵੀ ਇੰਡੀਵਿਜੂਅਲ ਮਤਲਬ ਕਿ ਉਹਨਾਂ ਨੇ ਇੱਕ ਲੜਾਈ ਦਿੱਤੀ ਸੀ ਤੇ ਇੰਡੀਵਿਜੂਅਲ ਉਹਨਾਂ ਦੀ ਕਰਮਾਨੀ ਹੋਗੀ ਉਹਨਾਂ ਦਾ ਮਤਲਬ ਇੱਕ ਹੋਰ ਕਮੇਟੀ ਸੀਗੀ ਉਹ ਜਿਹੜੀ ਉਹਨਾਂ ਨਾਲ ਕੰਮ ਕਰਦੀ ਸੀਗੀ ਨਾ ਹੀ ਉਹਨਾਂ ਦੀ ਕੋਈ ਪੋਲੀਟੀਕਲ ਪਾਰਟੀ ਸੀਗੀ ਨਾ ਹੀ ਉਹਨਾਂ ਨੇ ਕੋਈ ਭੀੜਾਂ ਇਕੱਠੀਆਂ ਕੀਤੀਆਂ ਸੀ ਨਾ ਹੀ ਕਦੇ ਰੈਲੀਆਂ ਕੀਤੀਆਂ ਸੀ ਇੱਕ ਸਟੇਟ ਨੂੰ ਚੈਲੰਜ ਦੇ ਕੇ ਇੱਕ ਉਹਨਾਂ ਨੇ ਕੀਤੀ ਉਹੋ ਜਿਹੇ ਇੰਡੀਵਿਜੂਅਲ ਮੇਰੀ ਟੀਮ ਹੈ ਨਾਲ ਮੇਰੇ ਅਸੀਂ ਸਾਡੀ ਲੜਾਈ ਹੈ ਉਹ ਅਸੀਂ ਕਦੇ ਨਹੀਂ ਸੋਚਦੇ ਕਿ ਵੀ ਇਸ ਇਲੈਕਸ਼ਨਾਂ 'ਚ ਕੋਈ ਲਾਹ ਖੱਟਣ ਦੇ ਲਈ ਇਲੈਕਸ਼ਨ ਲਾਗਣੀ ਆ ਪਰਮਾਤਮਾ ਬਖਸ਼ਿਸ਼ ਕਰੇ ਤਾਂ ਅਸੀਂ ਜਿਹੜੇ ਪੰਥਪਰਸਤ ਉਹਨਾਂ ਦੇ ਨਾਲ ਖੜਨ ਹੁੰਦੇ ਆ ਮਾਤਾ ਜੀ ਜਿਸ ਤਰ੍ਹਾਂ ਜਿੱਤ ਤੋਂ ਬਾਅਦ ਭਾਈ ਅਮਰਪਾਲ ਸਿੰਘ ਖਾਲਸਾ ਦੇ ਨਾਲ ਵੀ ਵਿਚਾਰ ਵਟਾਂਦਰਾ ਹੋਇਆ ਕੋਈ ਮੁਲਾਕਾਤ ਹੋਈ ਨਹੀਂ ਜੀ ਮੈਂ ਨਾ ਅਮਰਪਾਲ ਨੂੰ ਮਿਲੀ ਹੈ ਨਾ ਹੀ ਉਹ ਅਲਾਓ ਹੀ ਨਹੀਂ ਆ ਕਿਸੇ ਨੂੰ ਉਹਨਾਂ ਦੇ ਜਿਹੜੇ ਖੂਨ ਦੇ ਰਿਸ਼ਤੇ ਆ ਨਾ ਉਹੀ ਸਿਰਫ ਮਿਲ ਸਕਦੇ ਆ ਉਹਨਾਂ ਦੇ ਮਾਤਾ ਪਿਤਾ ਉਹਨਾਂ ਨੂੰ ਮਿਲਣ ਗਏ ਹੋਏ ਆ ਤੇ ਜੋ ਵੀ ਉਹਨਾਂ ਦੇ ਕੋਲੋਂ ਕੋਈ ਸਟੇਟਮੈਂਟ ਸਟੇਟਸ ਜੋ ਵੀ ਉਹ ਲੈ ਕੇ ਆਉਣ ਉਹ ਇਸ਼ੂ ਕਰਨਗੇ ਤੇ ਆਪਾਂ ਦਾ ਪਰਮਾਤਮਾ ਦਾ ਇਹ ਸੰਗਤ ਦਾ ਸ਼ੁਕਰਾਨਾ ਕਰਨ ਦੇ ਲਈ ਸੰਗਤਾਂ ਵਿੱਚ ਜਾਣਾ ਹੈ ਅੱਜ ਬਹੁਤ ਲੱਗਦਾ ਮਾਨ ਵਾਲੀ ਗੱਲ ਹੈ ਕਿ ਐਸੇ ਪਿੰਡ ਤੋਂ ਇਹ ਸ਼ੁਰੂ ਕਰਨਗੇ ਪਰਵਾਰ